ਹਜੂਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੁਬਾਰਕ ਕਥਾ ਆਪ ਸਾਰੇ ਸਰਵਣ ਕਰ ਰਹੇ ਹੋ। ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬੰਗਾਲ ਤੋਂ ਤੁਰਦੇ ਹੋਏ ਮਹਾਰਾਜ ਰਾਜਾ ਸ਼ਿਵਨਾਭ ਨੂੰ ਮਿਲਣ ਗਏ। ਇਸ ਤੋਂ ਪਹਿਲਾਂ ਮਹਾਰਾਜ ਕਾਮਰੂਪ ਦੇਸ਼ ਦੇ ਵਿੱਚ ਸੀ, ਜਿੱਥੇ ਮਹਾਰਾਜ ਨੇ ਜਾਦੂਗਰਨੀਆਂ ਨੂੰ ਧਰਮਸ਼ਾਲਾ ਬਣਾਉਣ ਦਾ, ਨਾਮ ਜਪਣ ਦਾ ਉਪਦੇਸ਼ ਦਿੱਤਾ। ਮਹਾਰਾਜ ਨੇ ਉਹਨਾਂ ਜਾਦੂਗਰਨੀਆਂ ਨੂੰ ਦੱਸਿਆ ਸੀ ਕਿ ਧਰਮਸ਼ਾਲਾ ਦੇ ਵਿੱਚ ਰੋਜ਼ ਜਾਣਾ, ਉੱਥੇ ਵਾਹਿਗੁਰੂ ਦਾ ਨਾਮ ਜਪਣਾ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਜੇ ਐਵੇਂ ਕਰੋਗੇ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੀ ਕੋਈ ਵਿਘਨ ਨਹੀਂ ਪਊਗਾ। ਇਹ ਪ੍ਰਸੰਗ ਆਪ ਜੀ ਨੇ ਪਿਛਲੀ ਕਥਾ ਵਿੱਚ ਸਰਵਣ ਕੀਤਾ ਸੀ। ਹਜੂਰ ਮਹਾਰਾਜ ਸੱਚੇ ਪਾਤਸ਼ਾਹ ਉਹ ਕਾਮਰੂਪ ਦੇਸ਼ ਤੋਂ ਚਲਦਿਆਂ ਚਲਦਿਆਂ ਰਸਤੇ ਵਿੱਚ ਇੱਕ ਸਮੁੰਦਰ ਆਇਆ। ਮਹਾਰਾਜ ਉਸ ਸਮੁੰਦਰ ਦੇ ਸਾਹਮਣੇ ਖਲੋ ਕੇ ਭਾਈ ਬਾਲਾ ਜੀ ਨੂੰ ਪੁੱਛਦੇ ਹੈ ਵੀ ਇੱਥੇ ਕੋਈ ਜਹਾਜ਼ ਬੇੜੀ ਨਹੀਂ ਨਜ਼ਰ ਆਉਂਦੀ, ਅਸੀਂ ਇਹ ਸਮੁੰਦਰ ਪਾਰ ਕਿਵੇਂ ਕਰਾਂਗੇ? ਤਾਂ ਭਾਈ ਬਾਲਾ ਜੀ ਨੇ ਬੜੇ ਪ੍ਰੇਮ ਨਾਲ ਇਹ ਉੱਤਰ ਦਿੱਤਾ, ਮਹਾਰਾਜ ਜਿੱਥੇ ਤੁਸੀਂ ਹੋਵੋ ਉੱਥੇ ਕਿਸੇ ਜਹਾਜ਼ ਦੀ ਕੀ ਲੋੜ ਹੋਵੇ, ਤੁਸੀਂ ਤਾਂ ਸੰਸਾਰ ਸਾਗਰ ਤੋਂ ਲੋਕਾਂ ਨੂੰ ਤਾਰ ਦਿੰਦੇ ਹੋ, ਇਹ ਤਾਂ ਤਾਂ ਵੀ ਇੱਕ ਸਮੁੰਦਰ ਹੈ। ਮਹਾਰਾਜ ਤੁਹਾਡਾ ਤਾਂ ਨਾਮ ਲੈ ਕੇ ਸਿੱਖ ਤਰ ਜਾਂਦੇ ਨੇ, ਤੁਸੀਂ ਤਾਂ ਬਹੁਤ ਵੱਡੇ ਹੋ। ਫੇਰ ਗੁਰੂ ਮਹਾਰਾਜ ਸਮੁੰਦਰ ਤੇ ਤੁਰਨ ਲੱਗਦੇ ਨੇ। ਗੁਰੂ ਮਹਾਰਾਜ ਨੇ ਭਾਈ ਬਾਲਾ ਜੀ ਤੇ bhai mardana ji ਨੂੰ ਇਹ ਬਚਨ ਕੀਤਾ ਕਿ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜਾਪ ਕਰਨਾ ਤੇ ਫੇਰ ਸਮੁੰਦਰ ਤੇ ਤੁਰੀ ਜਾਣਾ। ਭਾਈ ਬਾਲਾ ਜੀ ਇਹ ਕਥਾ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹੈ। ਭਾਈ ਬਾਲਾ ਜੀ ਕਹਿੰਦੇ, ਗੁਰੂ ਅੰਗਦ ਪਾਤਸ਼ਾਹ ਜੀ, ਮੈਂ ਤੇ bhai mardana ji ਦੋਹੇ ਆਪਾਂ ਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਜਾ ਰਹੇ ਸੀ। ਮਹਾਰਾਜ ਜਦੋਂ ਅਸੀਂ ਸਮੁੰਦਰ ਤੇ ਤੁਰੇ ਜਾਂਦੇ ਸੀ ਉਦੋਂ ਤਾਂ ਸਾਡਾ ਪੈਰ ਵੀ ਨਹੀਂ ਗਿੱਲਾ ਹੋਇਆ। ਸੋ ਫੇਰ ਮਹਾਰਾਜ ਸੱਚੇ ਪਾਤਸ਼ਾਹ ਸਮੁੰਦਰ ਪਾਰ ਕਰਕੇ ਰਾਜਾ ਸ਼ਿਵਨਾਭ ਦੇ ਦੇਸ਼ ਵਿੱਚ ਪਹੁੰਚੇ ਹੈ। ਰਾਜਾ ਸ਼ਿਵਨਾਭ ਦਾ ਇੱਕ ਬਾਗ ਸੀ ਜਿਹੜਾ ਮੁੱਦਤਾਂ ਤੋਂ ਸੁੱਕਾ ਪਿਆ ਸੀ। ਰਾਜੇ ਨੇ ਬਹੁਤ ਜ਼ੋਰ ਲਾਇਆ ਕਿ ਉਸ ਬਾਗ ਨੂੰ ਹਰਿਆ ਕੀਤਾ ਜਾਏ, ਪਰ ਉਹ ਬਾਗ ਹਰਿਆ ਭਰਿਆ ਹੋ ਨਹੀਂ ਸਕਿਆ। ਪਰ ਜਦੋਂ ਗੁਰੂ ਮਹਾਰਾਜ ਨੇ ਉੱਥੇ ਚਰਨ ਪਾਏ ਤਾਂ ਇੱਕੋ ਦਮ ਸਾਰਾ ਬਾਗ ਹਰਿਆ ਭਰਿਆ ਹੋ ਗਿਆ। ਫੁੱਲ ਖਿਲ ਗਏ, ਪੇੜਾਂ ਤੇ ਫਲ ਆ ਗਏ, ਸਾਰੇ ਪਾਸੇ ਹਰਿਆਲੀ ਹਰਿਆਲੀ ਹੋ ਗਈ। ਜਦੋਂ ਇਹ ਹੋਇਆ ਤਾਂ ਆਸੇ-ਪਾਸੇ ਖਬਰਾਂ ਫੈਲ ਗਈਆਂ ਕਿ ਇੱਕ ਸਦੀਆਂ ਤੋਂ ਜਿਹੜਾ ਬਾਗ ਸੁੱਕਾ ਪਿਆ ਸੀ ਉਹ ਬਾਗ ਇੱਕੋ ਦਮ ਹਰਿਆ ਭਰਿਆ ਹੋ ਗਿਆ। ਰਾਜਾ ਸ਼ਿਵਨਾਭ ਨੂੰ ਇਹ ਗੱਲ ਪਤਾ ਲੱਗੀ ਕਿ ਇੱਕ ਸੰਤ ਆਏ ਨੇ ਜਿਨ੍ਹਾਂ ਦੇ ਚਰਨ ਰੱਖਣ ਨਾਲ ਇਹ ਬਾਗ ਹਰਿਆ ਭਰਿਆ ਹੋ ਗਿਆ। ਰਾਜਾ ਬੜਾ ਪ੍ਰਸੰਨ ਹੋਇਆ ਤਾਂ ਉਹਨੇ ਆਪਣਾ ਮੰਤਰੀ ਭੇਜਿਆ ਤੇ ਉਹ ਮੰਤਰੀ ਨੂੰ ਐਵੇਂ ਨਹੀਂ ਭੇਜਿਆ, ਮੰਤਰੀ ਨੂੰ ਪਰਖ ਕਰਨ ਲਈ ਭੇਜਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਹੀ ਹਨ ਕਿ ਹੋਰ ਹਨ। ਮੰਤਰੀ ਦੇ ਹੱਥ ਭੋਜਨ ਵੀ ਭੇਜਿਆ। ਤਾਂ ਜਦੋਂ ਮੰਤਰੀ ਗੁਰੂ ਮਹਾਰਾਜ ਕੋਲ ਭੋਜਨ ਲੈ ਕੇ ਪਹੁੰਚਿਆ ਤਾਂ ਗੁਰੂ ਮਹਾਰਾਜ ਨੇ ਭੋਜਨ ਛਕਣ ਤੋਂ ਮਨਾ ਕਰਤਾ। ਉਹ ਮੰਤਰੀ ਵਾਪਿਸ ਆਉਂਦਾ ਹੈ ਤੇ ਰਾਜੇ ਸ਼ਿਵਨਾਭ ਨੂੰ ਕਹਿੰਦਾ ਵੀ ਮਹਾਰਾਜ ਨੇ ਤਾਂ ਭੋਜਨ ਨਹੀਂ ਛਕਿਆ। ਤਾਂ ਉਦੋਂ ਰਾਜਾ ਸ਼ਿਵਨਾਭ ਕਹਿੰਦਾ ਹੈ ਕਿ ਵੀ ਹੁਣ ਤੁਸੀਂ ਇਸਤਰੀਆਂ ਲੈ ਕੇ ਜਾਓ। ਜਦੋਂ ਮੰਤਰੀ ਇਸਤਰੀਆਂ ਲੈ ਕੇ ਜਾਂਦਾ ਹੈ ਤਾਂ ਮਹਾਰਾਜ ਨੇ ਉਦੋਂ ਉਪਦੇਸ਼ ਦਿੱਤਾ ਕਿ ਇਹ ਸਰੀਰ ਤਾਂ ਗੰਦਗੀ ਹੈ, ਗੰਦਗੀ ਨਾਲ ਪ੍ਰੇਮ ਕਰਨਾ, ਸਪਰਸ਼ ਕਰਨਾ, ਇਹਦੇ ਨਾਲ ਵਿਕਾਰ ਪੈਦਾ ਹੁੰਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇਸ ਸਰੀਰ ਦੇ ਅੰਦਰ ਮਿੱਝ ਹੈ, ਹੱਡੀਆਂ ਨੇ, ਰਕਤ ਹੈ, ਇਹ ਸਾਰਾ ਹੀ ਕੁਝ ਗੰਦਗੀ ਦਾ ਘਰ ਹੈ। ਜਿਹੜਾ ਬੰਦਾ ਸਰੀਰ ਦਾ ਹੰਕਾਰ ਕਰਦਾ ਹੈ ਉਹ ਬਹੁਤ ਵੱਡਾ ਅਗਿਆਨੀ ਹੈ। ਪਿਆਰਿਓ, ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲਦੀ ਹੈ, ਦੋ ਦਿਨ ਹੋ ਜਾਣ ਉਸ ਸਰੀਰ ਨੂੰ ਪਏ ਹੋਏ, ਉਸੀ ਸਰੀਰ ਦੇ ਵਿੱਚੋਂ ਇੰਨੀ ਗੰਦੀ ਬਦਬੂ ਆਉਂਦੀ ਹੈ ਕਿ ਕੋਈ ਵੀ ਉਸ ਸਰੀਰ ਦੇ ਕੋਲ ਖੜ੍ਹ ਨਹੀਂ ਸਕਦਾ। ਤੇ ਜਦੋਂ ਉਸੀ ਸਰੀਰ ਵਿੱਚ ਆਤਮਾ ਹੁੰਦੀ ਹੈ, ਬੰਦਾ ਬੜੇ ਪ੍ਰਕਾਰ ਨਾਲ ਇਸ ਤੇ ਸੁਗੰਧੀਆਂ ਲਾਉਂਦਾ ਹੈ। ਸੋ ਮਹਾਰਾਜ ਸਰੀਰਾਂ ਦੇ ਰਸ ਤੋਂ ਬਹੁਤ ਉੱਚੇ ਨੇ। ਇਹ ਸਾਰਾ ਕੁਝ ਜਦੋਂ ਮੰਤਰੀ ਸੁਣਦਾ ਹੈ ਤਾਂ ਮਹਾਰਾਜ ਨੂੰ ਉਹ ਮੱਥਾ ਟੇਕ ਕੇ ਉਹ ਵਾਪਿਸ ਰਾਜਾ ਸ਼ਿਵਨਾਭ ਕੋਲ ਚਲਿਆ ਜਾਂਦਾ। ਉਹ ਮੰਤਰੀ ਵੀ ਹੈਰਾਨ ਹੋ ਗਿਆ ਵੀ ਇਹੋ ਜਿਹਾ ਫਕੀਰ ਤਾਂ ਅਸੀਂ ਕਦੀ ਦੇਖਿਆ ਹੀ ਨਹੀਂ ਜਿਹੜਾ ਇਹੋ ਜਿਹੇ ਉਪਦੇਸ਼ ਦਿੰਦਾ ਹੋਵੇ। ਸੋ ਸੰਗਤ ਜੀ, ਅਸੀਂ ਇਸ ਤੋਂ ਅੱਗੇ ਕਥਾ ਸਰਵਨ ਕਰਾਂਗੇ। ਪਰਸ਼ੁਰਾਮ ਮੰਤਰੀ ਮਹਾਰਾਜ ਦੇ ਬਚਨ ਸੁਣ ਕੇ ਵਾਪਿਸ ਰਾਜਾ ਸ਼ਿਵਨਾਭ ਕੋਲ ਜਾਂਦਾ ਹੈ। ਇਹ ਕਥਾ ਅਸੀਂ ਬੜੇ ਪਿਆਰ ਨਾਲ ਸਰਵਨ ਕਰਾਂਗੇ। ਆਪਣੀ ਸੁਰਤੀਆਂ ਬਿਰਤੀਆਂ ਨੂੰ ਇਕਾਗਰਚਿਤ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੋੜੀਏ ਤੇ ਅਗਲਾ ਪ੍ਰਸੰਗ ਸਰਵਨ ਕਰੀਏ। ਸੋ ਪਰਸ਼ੁਰਾਮ ਮੰਤਰੀ ਮਹਾਰਾਜ ਦੇ ਬਚਨ ਸੁਣ ਕੇ ਰਾਜਾ ਸ਼ਿਵਨਾਭ ਕੋਲ ਜਾ ਕੇ ਕਹਿੰਦਾ ਹੈ ਕਹਿੰਦਾ ਵੀ ਇਹ ਜਿਹੜੇ ਸੰਤ ਆਏ ਨੇ ਬਾਗ ਦੇ ਵਿੱਚ, ਇਹਨਾਂ ਦਾ ਬਹੁਤ ਉੱਚਾ ਸੁੱਚਾ ਜੀਵਨ ਹੈ। ਰਾਜਾ ਸ਼ਿਵਨਾਭ ਆਪਣੇ ਮੰਤਰੀ ਨੂੰ ਕਹਿਣ ਲੱਗਾ, ਇੱਕ ਕੰਮ ਕਰੋ ਕਿ ਸੋਹਣੇ ਸੋਹਣੇ ਕੱਪੜੇ ਤੇ ਸੋਨੇ ਦੇ ਗਹਿਣੇ ਰੱਖੋ ਇਹਨਾਂ ਦੇ ਅੱਗੇ। ਜੇ ਤਾਂ ਇਹ ਇਹਨਾਂ ਸੋਹਣੇ ਸੋਹਣੇ ਕੱਪੜੇ ਤੇ ਗਹਿਣਿਆਂ ਤੇ ਹੱਥ ਲਾ ਦੇਣਗੇ ਤਾਂ ਫੇਰ ਆਪਾਂ ਇਹ ਸਮਝਾਂਗੇ ਵੀ ਇਹ ਨਕਲੀ ਸੰਤ ਨੇ, ਤੇ ਜੇ ਹੱਥ ਨਾ ਲਾਉਣ ਤਾਂ ਇਹ ਅਸਲੀ ਨੇ। ਹੁਣ ਸੰਗਤ ਜੀ, ਕਿਹਦਾ ਮਨ ਨਹੀਂ ਕਰਦਾ ਵੀ ਇਹ ਕੱਪੜੇ ਤੇ ਗਹਿਣੇ ਨਾ ਲਈਏ?
ਸੋ ਰਾਜਾ ਕਹਿੰਦਾ ਵੀ ਮੰਤਰੀ, ਇਹਨਾਂ ਨੂੰ ਕੱਪੜੇ ਤੇ ਗਹਿਣੇ ਭੇਟਾ ਕਰਕੇ ਦੇਖੋ। ਉਹ ਮੰਤਰੀ ਉਸ ਬਾਗ ਵਿੱਚ ਪਹੁੰਚਿਆ ਜਿੱਥੇ ਗੁਰੂ ਮਹਾਰਾਜ ਆਸਣ ਲਾ ਕੇ ਬੈਠੇ ਸਨ। ਉਹ ਮੰਤਰੀ ਆਇਆ ਤੇ ਉਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਮਾਇਆ ਦਾ ਢੇਰ ਲਾ ਦਿੱਤਾ। ਕਹਿੰਦਾ, ਮਹਾਰਾਜ, ਇਹ ਭੇਟਾ ਲੈ ਲਓ, ਇਹ ਭੇਟਾ ਰਾਜੇ ਨੇ ਭੇਜੀ ਹੈ। ਹੁਣ ਮਹਾਰਾਜ ਨੂੰ ਵੀ ਪਤਾ ਸੀ ਕਿ ਰਾਜਾ ਸ਼ਿਵਨਾਭ ਸਾਨੂੰ ਪਰਖ ਰਿਹਾ। ਤਾਂ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਵੇਖ ਕੇ ਬਚਨ ਕੀਤਾ। ਮਹਾਰਾਜ ਕਹਿੰਦੇ, ਮੰਤਰੀ, ਜੇ ਸਰੀਰ ਹੀ ਝੂਠਾ ਹੈ ਤਾਂ ਇਹ ਕੱਪੜੇ ਕਿੱਥੋਂ ਸੱਚੇ ਹੋ ਜਾਣਗੇ? ਇਹ ਕੱਪੜੇ ਵੀ ਝੂਠੇ ਹੀ ਨੇ। ਮਹਾਰਾਜ ਕਹਿੰਦੇ, ਮੰਤਰੀ, ਲੈ ਜਾ ਇਹਨਾਂ ਨੂੰ, ਇਹ ਸਾਡੇ ਕੰਮ ਦੇ ਨਹੀਂ ਹੈ, ਕਿਸੇ ਹੋਰ ਨੂੰ ਦੇ ਦੇ ਜਾ ਕੇ। ਮਹਾਰਾਜ ਕਹਿੰਦੇ, ਜਾ, ਇਹਨੂੰ ਵਾਪਿਸ ਆਪਣੇ ਰਾਜੇ ਨੂੰ ਹੀ ਦੇ ਆ, ਉਹਦਾ ਪਿਆਰ ਹੋਏਗਾ ਇਹਨਾਂ ਚੀਜ਼ਾਂ ਨਾਲ, ਸਾਡਾ ਨਹੀਂ ਹੈਗਾ। ਸੰਗਤ ਜੀ, ਤਿਆਗੀ ਹੋਣਾ ਕੋਈ ਸੌਖਾ ਕੰਮ ਨਹੀਂ ਹੈਗਾ, ਤਿਆਗ ਕਰਨਾ ਬਹੁਤ ਵੱਡੀ ਗੱਲ ਹੈ। ਸੋ ਇਹ ਸੁਣ ਕੇ ਉਹ ਮੰਤਰੀ ਬੜਾ ਹੈਰਾਨ ਹੋਇਆ। ਗੁਰੂ ਮਹਾਰਾਜ ਦੇ ਅੱਗੇ ਪਹਿਲਾਂ ਭੋਜਨ ਰੱਖਿਆ, ਮਹਾਰਾਜ ਨੇ ਉਹ ਨਹੀਂ ਪ੍ਰਵਾਨ ਕੀਤਾ। ਫਿਰ ਇਸਤਰੀਆਂ ਭੇਟਾ ਕੀਤੀਆਂ, ਉਹ ਨਹੀਂ ਮਹਾਰਾਜ ਨੇ ਪ੍ਰਵਾਨ ਕੀਤੀਆਂ। ਹੁਣ ਮਹਾਰਾਜ ਅੱਗੇ ਸੋਹਣੇ ਕੱਪੜੇ ਤੇ ਗਹਿਣੇ ਰੱਖੇ ਆ, ਉਹ ਵੀ ਨਹੀਂ ਮਹਾਰਾਜ ਨੇ ਪ੍ਰਵਾਨ ਕੀਤੇ। ਕਮਾਲ ਦੇ ਸੰਤ ਆਏ ਨੇ। ਸੋ ਉਹ ਮੰਤਰੀ ਹੁਣ ਵਾਪਿਸ ਰਾਜੇ ਕੋਲ ਜਾਂਦਾ ਤੇ ਜਾ ਕੇ ਉਹਨੇ ਰਾਜੇ ਸ਼ਿਵਨਾਭ ਨੂੰ ਇਹ ਸਾਰੀ ਗੱਲ ਦੱਸੀ। ਕਹਿੰਦਾ, ਰਾਜਾ ਜੀ, ਉਹਨਾਂ ਨੇ ਤਾਂ ਕੱਪੜੇ ਵੀ ਨਹੀਂ ਲਿੱਤੇ, ਗਹਿਣੇ ਵੀ ਨਹੀਂ ਲਿੱਤੇ। ਇਹ ਸੁਣ ਕੇ ਰਾਜਾ ਵੀ ਬੜਾ ਹੈਰਾਨ ਹੋਇਆ। ਉਹ ਮੰਤਰੀ ਕਹਿਣ ਲੱਗਾ, ਰਾਜਾ ਜੀ, ਜਿਹੜੇ ਇਸ ਬਾਗ ਦੇ ਵਿੱਚ ਸੰਤ ਆਏ ਨੇ ਕੋਈ ਆਮ ਪੁਰਸ਼ ਨਹੀਂ ਹੈਗੇ, ਕੋਈ ਨਕਲੀ ਸੰਤ ਨਹੀਂ ਹੈ, ਉਹਨਾਂ 'ਚ ਕੋਈ ਖਾਸ ਗੱਲ ਹੈ, ਬੜੇ ਉੱਤਮ ਨੇ, ਰੱਜੇ ਹੋਏ ਨੇ। ਰਾਜਾ ਜੀ, ਮੈਨੂੰ ਐਂ ਲੱਗਦਾ ਹੈ ਵੀ ਤੁਹਾਡੀ ਦਿੱਤੀ ਹੋਈ ਕੋਈ ਵੀ ਚੀਜ਼ ਉਹਨਾਂ ਨੇ ਪ੍ਰਵਾਨ ਨਹੀਂ ਕਰਨੀ। ਹੁਣ ਸੰਗਤ ਜੀ, ਇਸ ਰਾਜਾ ਸ਼ਿਵਨਾਭ ਕੋਲ ਪਹਿਲਾਂ ਵੀ ਕੁਝ ਨਕਲੀ ਲੋਕ ਆਏ ਸਨ। ਉਹ ਆਪਣੇ ਆਪ ਨੂੰ Guru nanak dev ji ਹੋਣ ਦਾ ਦਾਅਵਾ ਕਰਦੇ ਸਨ। ਤਾਂ ਇਸ ਕਰਕੇ ਰਾਜਾ ਸ਼ਿਵਨਾਭ ਨੇ ਗੁਰੂ ਮਹਾਰਾਜ ਦੀ ਪਰਖ ਕੀਤੀ ਸੀ ਕਿ ਕਿਤੇ ਇਹ ਨਕਲੀ ਤਾਂ ਨਹੀਂ। ਸੋ ਹੁਣ ਰਾਜਾ ਸ਼ਿਵਨਾਭ ਮੰਤਰੀ ਨੂੰ ਪੁੱਛਦਾ ਹੈ ਵੀ ਮੰਤਰੀ, ਕੀ ਤੂੰ ਉਹਨਾਂ ਦਾ ਨਾਮ ਪੁੱਛਿਆ? ਤਾਂ ਮੰਤਰੀ ਅੱਗਿਓਂ ਕਹਿੰਦਾ ਹੈ, ਜੀ ਮਹਾਰਾਜ, ਉਹ ਵੀ ਆਪਣਾ ਨਾਮ ਨਾਨਕ ਨਿਰੰਕਾਰੀ ਦੱਸਦੇ ਨੇ। ਉਹ ਮੰਤਰੀ ਕਹਿੰਦਾ ਹੈ, ਰਾਜਾ ਜੀ, ਤੁਸੀਂ ਖੁਦ ਜਾ ਕੇ ਪਰਖ ਲਓ। ਸੋ ਰਾਜੇ ਨੇ ਉਸ ਬਾਗ ਵਿੱਚ ਜਾਣ ਦੀ ਤੇ ਗੁਰੂ ਮਹਾਰਾਜ ਦੀ ਪਰਖ ਕਰਨ ਦੀ ਬੜੀ ਵੱਡੀ ਤਿਆਰੀ ਕੀਤੀ ਹੈ। ਉਹ ਦੇਖਣਾ ਚਾਹੁੰਦਾ ਸੀ ਕਿ ਇਹਨਾਂ ਦਾ ਨਾਮ ਹੀ ਗੁਰੂ ਨਾਨਕ ਹੈ ਕਿ ਇਹ ਸੱਚੀ 'ਚ ਹੀ ਨਾਨਕ ਨੇ। ਰਾਜੇ ਨੇ ਆਪਣੇ ਨਾਲ ਬੜੇ ਸਾਰੇ ਮਨੁੱਖ ਲੈ ਲਏ, ਬੜੀਆਂ ਫੌਜਾਂ ਲੈ ਲਈਆਂ ਤੇ ਬਾਗ ਵੱਲ ਤੁਰ ਪਿਆ।
ਹੁਣ ਸੰਗਤ ਜੀ, ਉਹ ਰਾਜਾ ਸ਼ਿਵਨਾਭ ਹਰ ਰੋਜ਼ ਬੇਨਤੀਆਂ ਕਰਦਾ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਮੈਨੂੰ ਆ ਕੇ ਦਰਸ਼ਨ ਦਿਓ। ਪਰ ਦੇਖੋ ਵੀ ਅੱਜ ਇਹ ਪਰਖ ਰਾਜੇ ਸ਼ਿਵਨਾਭ ਦੇ ਅੱਗੇ ਦੀਵਾਰ ਬਣ ਕੇ ਖੜੀ ਹੈ। ਉਹਦਾ ਭਰੋਸਾ ਇੰਨੀ ਛੇਤੀ ਨਹੀਂ ਬਚਣਾ। ਹੁਣ ਰਾਜਾ ਬੜੇ ਚਾਹਾਂ ਨਾਲ ਤੁਰਿਆ ਜਾਂਦਾ ਹੈ। ਰਾਜੇ ਨੂੰ ਅੰਦਰ ਇਹ ਗੱਲ ਤਾਂ ਪਤਾ ਹੈ ਵੀ ਇਹ ਸੰਤ ਪਿਛਲੇ ਆਏ ਹੋਏ ਫਕੀਰਾਂ ਨਾਲੋਂ, ਸੰਤਾਂ ਨਾਲੋਂ ਵੱਖਰੇ ਨੇ। ਪਹਿਲੇ ਵਾਲੇ ਫਕੀਰ, ਪਹਿਲੇ ਵਾਲੇ ਸੰਤ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਕਹਿੰਦੇ ਸੀ, ਉਹ ਤਾਂ ਭੋਜਨ ਤੇ ਹੀ ਡਿੱਗ ਜਾਂਦੇ ਸੀ, ਇਸਤਰੀਆਂ ਤੇ ਹੀ ਹਾਰ ਜਾਂਦੇ ਸੀ, ਸੋਹਣੇ ਕੱਪੜੇ ਗਹਿਣਿਆਂ ਤੇ ਹੀ ਹਾਰ ਜਾਂਦੇ ਸੀ। ਪਰ ਇਹਨਾਂ ਮਹਾਰਾਜ, ਇਹਨਾਂ ਸੰਤਾਂ ਨੇ ਤਾਂ ਕੁਝ ਵੀ ਨਹੀਂ ਛਕਿਆ ਤੇ ਕੋਈ ਮੇਰੀ ਭੇਟਾ ਪ੍ਰਵਾਨ ਨਹੀਂ ਕੀਤੀ। ਸੋ ਰਾਜਾ ਹੌਲੀ ਹੌਲੀ ਚੱਲਦਿਆਂ ਉਸ ਬਾਗ ਦੇ ਨੇੜੇ ਪਹੁੰਚਿਆ। ਉਸ ਬਾਗ ਦੇ ਅੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੇ ਨਾਲ ਬੈਠੇ ਹੋਏ ਨੇ। ਰਾਜਾ ਉੱਥੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਦਾ ਤੇ ਮਹਾਰਾਜ ਦੇ ਕੋਲ ਜਾ ਕੇ ਖਲੋ ਜਾਂਦਾ। ਗੁਰੂ ਮਹਾਰਾਜ ਦੇ ਕੋਲ ਖੜ ਕੇ ਰਾਜੇ ਨੂੰ ਅੰਦਰ ਬਹੁਤ ਸਹਿਜ ਆਉਂਦਾ ਹੈ ਤੇ ਬੜੀ ਠੰਡਕ ਮਹਿਸੂਸ ਹੁੰਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਰਾਜਾ ਸ਼ਿਵਨਾਭ ਆ ਕੇ ਖਲੋ ਗਿਆ। ਹੁਣ ਵੇਖੋ ਸੰਗਤ ਜੀ, ਗੁਰੂ ਮਹਾਰਾਜ ਤਲਵੰਡੀ ਤੋਂ ਤੁਰੇ ਨੇ, ਵੱਖ-ਵੱਖ ਥਾਵਾਂ ਤੇ ਹੁੰਦੇ ਹੋਏ, ਸਮੁੰਦਰ ਪਾਰ ਕਰਦੇ ਹੋਏ ਮਹਾਰਾਜ ਇਸ ਧਰਤੀ ਤੇ ਪਹੁੰਚੇ ਨੇ। ਇਸ ਧਰਤੀ ਦਾ ਨਾਮ ਸ਼੍ਰੀਲੰਕਾ ਹੈ ਤੇ ਇੱਥੇ ਮਹਾਰਾਜ ਸਿਰਫ ਰਾਜਾ ਸ਼ਿਵਨਾਭ ਨੂੰ ਦਰਸ਼ਨ ਦੇਣ ਆਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ। ਮਹਾਰਾਜ ਕਹਿੰਦੇ, ਰਾਜਾ ਬਹਿ ਜਾ, ਆ ਪਰਮੇਸ਼ਰ ਦੀ ਗੱਲ ਕਰੀਏ। ਗੁਰੂ ਮਹਾਰਾਜ ਨੇ ਰਾਜੇ ਨਾਲ ਕੋਈ ਰਾਜ ਭਾਗ ਦੀ ਗੱਲ ਨਹੀਂ ਕੀਤੀ, ਕੋਈ ਹੋਰ ਗੱਲ ਨਹੀਂ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਰਾਜੇ ਨਾਲ ਸਿੱਧੀ ਪਰਮੇਸ਼ਰ ਦੀ ਗੱਲ ਕੀਤੀ। ਰਾਜਾ ਬੜਾ ਹੈਰਾਨ ਹੈ ਵੀ ਇਹ ਤਾਂ ਸਿੱਧੀ ਰੱਬ ਦੀ ਗੱਲ ਕਰਦੇ ਨੇ। ਉਹ ਰਾਜੇ ਦਾ ਮਨ ਹੋਰ ਸ਼ਾਂਤ ਹੋ ਗਿਆ। ਹੁਣ ਰਾਜਾ ਅੰਦਰੋਂ ਸੋਚਦਾ ਹੈ ਵੀ ਮੈਂ ਇਹਨਾਂ ਦਾ ਸਿੱਖ ਬਣਨਾ ਹੈ, ਇਸ ਲਈ ਮੈਂ ਇਹਨਾਂ ਨੂੰ ਇੱਕ ਰਾਤ ਹੋਰ ਪਰਖਣਾ ਚਾਹੁੰਦਾ। ਮਹਾਰਾਜ ਨੂੰ ਇੱਕ ਰਾਤ ਹੋਰ ਪਰਖ ਕੇ ਫੇਰ ਮੈਂ ਮਹਾਰਾਜ ਦਾ ਸਿੱਖ ਬਣ ਜਾਊਂਗਾ, ਫੇਰ ਮੈਂ ਮੰਨਾਂਗਾ ਵੀ ਇਹ ਗੁਰੂ ਨਾਨਕ ਪਾਤਸ਼ਾਹ ਹੈ। ਸੋ ਰਾਜਾ ਹੁਣ ਗੁਰੂ ਮਹਾਰਾਜ ਦੀ ਇੱਕ ਰਾਤ ਹੋਰ ਪ੍ਰੀਖਿਆ ਲੈਣਾ ਚਾਹੁੰਦਾ ਹੈ। ਇਹ ਵਿਚਾਰ ਕਰਕੇ ਗੁਰੂ ਮਹਾਰਾਜ ਨੂੰ ਮੱਥਾ ਟੇਕ ਕੇ ਰਾਜਾ ਆਪਣੇ ਬੰਦੇ ਲੈ ਕੇ, ਸਿਪਾਹੀ ਲੈ ਕੇ ਆਪਣੇ ਮਹਿਲਾਂ ਨੂੰ ਚਲੇ ਜਾਂਦਾ। ਅੰਤਰਜਾਮੀ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਸਮਝ ਗਏ ਵੀ ਹਜੇ ਰਾਜੇ ਨੇ ਹੋਰ ਪਰਖ ਕਰਨੀ ਹੈ। ਸੋ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਬਾਗ ਦੇ ਵਿੱਚੋਂ ਨਹੀਂ ਉੱਠੇ।
ਉੱਥੇ ਹੀ ਬੈਠੇ ਰਹੇ। ਜਿਹੜੇ ਪੂਰੇ ਹੋਣ ਉਹਨਾਂ ਨੂੰ ਪਰਖ ਦਾ ਡਰ ਨਹੀਂ ਹੁੰਦਾ, ਜਿਹੜੇ ਅਧੂਰੇ ਹੁੰਦੇ ਨੇ ਉਹਨਾਂ ਨੂੰ ਪਰਖ ਦਾ ਡਰ ਹੁੰਦਾ ਹੈ। ਸੋ ਰਾਜੇ ਨੇ ਹੁਣ ਕੀ ਕੀਤਾ, ਕਹਿੰਦਾ ਵੀ ਉਸ ਬਾਗ ਦੇ ਵਿੱਚ ਆ ਮੇਰਾ ਸੋਨੇ ਵਾਲਾ ਪਲੰਗਾ ਭੇਜੋ, ਜਿਸ ਪਲੰਗੇ ਤੇ ਸੋਨਾ ਲੱਗਿਆ ਹੋਇਆ ਹੈ। ਉਸ ਪਲੰਗੇ ਤੇ ਵਧੀਆ ਗੱਦਾ ਵਿਛਾਇਆ, ਸੋਹਣੀ ਚਾਦਰ ਵਿਛਾਈ ਤੇ ਉਸ ਬਾਗ ਦੇ ਵਿੱਚ ਜਾ ਕੇ ਰੱਖ ਦਿੱਤਾ ਤੇ ਬੜੇ ਸੇਵਕ ਭੇਜੇ ਕਿ ਜਾਓ ਜਾ ਕੇ ਉਹਨਾਂ ਸੰਤਾਂ ਦੀ ਸੇਵਾ ਕਰੋ। ਹੁਣ ਸੰਗਤ ਜੀ, ਜਦੋਂ ਰਾਤ ਪੈ ਗਈ, ਉੱਥੇ ਜਿੰਨੀਆਂ ਵੀ ਇਸਤਰੀਆਂ ਸਨ ਜਿਹੜੀ ਰਾਜੇ ਨੇ ਦੂਜੀ ਵਾਰ ਪਰਖ ਵਿੱਚ ਭੇਜੀਆਂ ਸਨ, ਉਹਨਾਂ ਇਸਤਰੀਆਂ ਦੀ ਮੁਖੀ ਸੀ ਪਦਮਣੀ। ਰਾਜੇ ਨੇ ਉਸ ਪਦਮਨੀ ਇਸਤਰੀ ਨੂੰ ਸੱਦਿਆ ਤੇ ਰਾਜਾ ਉਸ ਇਸਤਰੀ ਨੂੰ ਸੱਦ ਕੇ ਕਹਿੰਦਾ ਹੈ, ਪਦਮਨੀ ਤੂੰ ਆਪ ਵੀ ਜਾ ਤੇ ਆਪਣੀ ਸਖੀਆਂ ਨੂੰ ਵੀ ਲੈ ਕੇ ਜਾ। ਜਿਵੇਂ ਤੁਸੀਂ ਪਿਛਲੇ ਨਕਲੀ ਫਕੀਰਾਂ ਦਾ, ਸੰਤਾਂ ਦਾ ਜਤ ਸਤ ਭੰਗ ਕੀਤਾ ਸੀ, ਉਵੇਂ ਅੱਜ ਇਹਨਾਂ ਸੰਤਾਂ ਦਾ ਵੀ ਜਤ ਸਤ ਭੰਗ ਕਰ ਦੇ। ਇਹਨਾਂ ਸੰਤਾਂ ਦਾ ਵੀ ਅੱਜ ਮਨ ਕਿਸੇ ਤਰੀਕੇ ਡੁਲਾ ਦੇ। ਇਹ ਗੱਲ ਸੁਣ ਕੇ ਪਦਮਨੀ ਅਤੇ ਹੋਰ ਇਸਤਰੀਆਂ ਸ਼ਿੰਗਾਰ ਕਰਕੇ ਤਿਆਰ ਹੁੰਦੀਆਂ। ਇਹ ਪਦਮਨੀ ਅਤੇ ਸੋਲਾਂ ਇਸਤਰੀਆਂ ਤਿਆਰ ਹੋ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਗਈਆਂ। ਮਹਾਰਾਜ ਉਸੀ ਬਾਗ ਦੇ ਵਿੱਚ ਧਿਆਨ ਲਾ ਕੇ ਬੈਠੇ ਸਨ। ਉਹ ਇਸਤਰੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਹਾਵ ਭਾਵ ਕਰਦੀਆਂ ਨੇ। ਉਹਨਾਂ ਇਸਤਰੀਆਂ ਦੇ ਵਿੱਚ ਕੁਝ ਲੜਕੀਆਂ ਚੌਦਾਂ ਅਤੇ ਸੋਲਾਂ ਸਾਲਾਂ ਦੀਆਂ ਵੀ ਸਨ। ਪਿਆਰਿਓ, ਮਾਫ ਕਰਿਓ, ਸਾਡੇ ਵਰਗੇ ਲੋਕ ਤਾਂ ਇਹੋ ਜਿਹੀ ਪਰਖਾ ਵਿੱਚ ਫੇਲ ਹੋ ਜਾਣ। ਜਿਹਨੂੰ ਗੁਰੂ ਰੱਖ ਲਏ ਉਹ ਤਾਂ ਬਚ ਸਕਦਾ, ਪਰ ਬਹੁਤਾਤ ਲੋਕ ਇਹੋ ਜਿਹੀ ਪ੍ਰੀਖਿਆ ਵਿੱਚ ਫੇਲ ਨੇ। ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਵੀ ਮਹਾਂਪੁਰਖ ਕਥਾ ਸੁਣਾਉਂਦੇ ਸਨ। ਕਹਿੰਦੇ ਸਨ ਕਿ ਜਿਵੇਂ ਨਨਕਾਣਾ ਸਾਹਿਬ ਦਾ ਗੁਰਦੁਆਰਾ ਮਹੰਤਾਂ ਦੇ ਕਬਜ਼ੇ ਵਿੱਚ ਸੀ, ਉਵੇਂ ਮੁਕਤਸਰ ਦਾ ਗੁਰਦੁਆਰਾ ਵੀ ਮਹੰਤਾਂ ਦੇ ਕਬਜ਼ੇ ਵਿੱਚ ਸੀ। ਸੋ ਇਸ ਮੁਕਤਸਰ ਦੇ ਗੁਰਦੁਆਰੇ ਨੂੰ ਆਜ਼ਾਦ ਕਰਵਾਉਣ ਵਾਸਤੇ ਅਠਾਈ ਦਿਨ ਮੋਰਚਾ ਚੱਲਿਆ। ਸੰਤ ਬਾਬਾ ਸੁੰਦਰ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਤਿੰਨ ਹਜ਼ਾਰ ਸਿੰਘਾਂ ਸਮੇਤ ਉੱਥੇ ਜਾ ਕੇ ਮੁਕਤਸਰ ਵੀ ਦੀਵਾਨ ਸਜਾਉਂਦੇ ਸਨ ਤੇ ਟਿੱਬੀ ਸਾਹਿਬ ਵੀ ਦੀਵਾਨ ਸਜਾਉਂਦੇ ਸਨ। ਸੰਗਤ ਜੀ, ਉਹਨਾਂ ਨੇ ਉਹ ਮਹੰਤਾਂ ਨੇ ਬੜੇ ਦਾਅ ਪੇਚ ਕੀਤੇ, ਪਰ ਗੁਰਮੁਖਾਂ ਤੇ ਕੋਈ ਅਸਰ ਨਹੀਂ ਪਿਆ। ਤਾਂ ਜਦੋਂ ਮਹੰਤਾਂ ਨੇ ਵੇਖਿਆ ਵੀ ਇਹਨਾਂ ਗੁਰਮੁਖਾਂ ਤੇ ਹੋਰ ਕੋਈ ਦਾਅ ਪੇਚ ਦਾ ਫਰਕ ਨਹੀਂ ਪੈਂਦਾ, ਤਾਂ ਉਹਨਾਂ ਨੇ ਉਹਨਾਂ ਗੁਰਮੁਖਾਂ ਦਾ ਮਨ ਡੁਲਾਉਣ ਵਾਸਤੇ ਉੱਥੇ ਇੱਕ ਇਸਤਰੀ ਭੇਜੀ। ਉਹ ਇਸਤਰੀ ਆਪਣੇ ਸਾਰੇ ਕੱਪੜੇ ਲਾਹ ਕੇ ਉਹਨਾਂ ਦੇ ਵਿੱਚ ਖਲੋ ਗਈ ਕਿ ਸਿੰਘਾਂ ਦਾ ਮਨ ਡੋਲ ਜੇ, ਮਹਾਂਪੁਰਖਾਂ ਦਾ ਮਨ ਡੋਲ ਜੇ।
ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਸਿੰਘ ਕਿਹਦੇ ਨੇ। ਕਹਿੰਦੇ ਵੀ ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿੰਘਾਂ ਨੂੰ ਬਚਨ ਕਰਦੇ ਨੇ ਵੀ ਸਿੰਘੋ, ਆਪਣੇ ਸਿਰ ਨੀਵੇਂ ਕਰ ਲਓ ਤੇ ਕੋਈ ਵੀ ਸਿੰਘ ਆਪਣਾ ਨੇਤਰ ਨਾ ਚੁੱਕੇ। ਉਦੋਂ ਸਾਰੇ ਸਿੰਘਾਂ ਨੇ ਆਪਣੇ ਸਿਰ ਨੀਵੇਂ ਕਰ ਲਏ ਤੇ ਨੇਤਰ ਬੰਦ ਕਰ ਲਏ। ਜਿੰਨਾ ਚਿਰ ਉੱਥੇ ਉਹ ਇਸਤਰੀ ਖਲੋਤੀ ਰਹੀ, ਓਨਾ ਚਿਰ ਨਾ ਮਹਾਂਪੁਰਸ਼ਾਂ ਨੇ ਨਾ ਗੁਰਮੁਖਾਂ ਨੇ ਆਪਣਾ ਸਿਰ ਚੱਕਿਆ ਤੇ ਨਾ ਉੱਪਰ ਵੇਖਿਆ। ਉਹਨਾਂ ਮਹਾਂਪੁਰਖਾਂ ਦੀਆਂ, ਉਹਨਾਂ ਗੁਰਮੁਖਾਂ ਦੀਆਂ ਸੰਗਤ ਜੀ ਇਹ ਕਮਾਈਆਂ ਸਨ। ਐਵੇਂ ਨਹੀਂ ਇਹਨਾਂ ਗੁਰਮੁਖਾਂ ਦੀਆਂ ਜੈ ਜੈਕਾਰਾਂ ਹੁੰਦੀਆਂ ਨੇ। ਸੰਗਤ ਜੀ, ਮਹਾਂਪੁਰਖਾਂ ਦੇ ਜਥੇ ਵਿੱਚ ਜਿਹੜੇ ਸਿੰਘ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਸਨ, ਉਹਨਾਂ ਨੂੰ ਮਹਾਂਪੁਰਖ ਜਥੇ ਵਿੱਚ ਨਹੀਂ ਰੱਖਦੇ ਸਨ। ਭਾਈ ਪਹਿਲਾਂ ਨਿਤਨੇਮ ਕਰ, ਫੇਰ ਤੈਨੂੰ ਅਸੀਂ ਨਾਲ ਰੱਖਾਂਗੇ। ਸੋ ਸੰਗਤ ਜੀ, ਇਹੋ ਜਿਹੇ ਕਾਰਜ ਕਰਨ ਵਾਸਤੇ ਬਹੁਤ ਕਮਾਈਆਂ ਚਾਹੀਦੀਆਂ ਨੇ। ਹੁਣ ਸੰਗਤ ਜੀ ਵੇਖੋ ਵੀ ਜੇ ਗੁਰਮੁਖ ਇੰਨੇ ਬਲਵਾਨ ਨੇ, ਫਿਰ ਉਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਨ, ਜਿਨ੍ਹਾਂ ਦੇ ਕੋਲ ਇਹ ਇਸਤਰੀਆਂ ਗਈਆਂ ਨੇ। ਖੁਦ ਨਿਰੰਕਾਰ, ਖੁਦ ਪਰਮੇਸ਼ਰ ਹਨ। ਮਹਾਰਾਜ ਨੇਤਰ ਬੰਦ ਕਰਕੇ ਬੈਠੇ ਨੇ। ਉਹ ਇਸਤਰੀਆਂ ਮਹਾਰਾਜ ਅੱਗੇ ਹਾਵ ਭਾਵ ਕਰਦੀਆਂ ਨੇ। ਉਹਨਾਂ ਇਸਤਰੀਆਂ ਦੇ ਪੈਰਾਂ ਵਿੱਚ ਜਿਹੜੇ ਗਹਿਣੇ ਪਾਏ ਹੋਏ ਸਨ, ਉਹ ਆਵਾਜ਼ ਕਰਦੇ ਨੇ, ਪਰ ਮਹਾਰਾਜ ਉੱਥੇ ਨੇਤਰ ਬੰਦ ਕਰਕੇ ਬੈਠੇ ਨੇ। ਕਹਿੰਦੇ ਵੀ ਉਹ ਗਹਿਣਿਆਂ ਦੀ ਆਵਾਜ਼ ਐਵੇਂ ਲੱਗਦੀਆਂ ਸੀ ਵੀ ਵਕਾਲਾ ਦਾ ਨਗਾੜਾ ਵੱਜਦਾ ਹੋਵੇ। ਜਿੱਥੇ ਗਰੀਬ ਨਿਵਾਜ ਸੱਚੇ ਪਾਤਸ਼ਾਹ Guru nanak dev ji ਨੇਤਰ ਬੰਦ ਕਰਕੇ ਬੈਠੇ ਸਨ, ਉੱਥੇ ਪਦਮਨੀ ਆਈ ਹੈ। ਸਾਰੀ ਇਸਤਰੀਆਂ ਨੂੰ ਨਾਲ ਲੈ ਕੇ ਉਹ ਮਹਾਰਾਜ ਦੇ ਸਾਹਮਣੇ ਬਹਿ ਗਈ। ਤੇ ਪਿਆਰਿਓ, ਉਹ ਇਸਤਰੀ ਗੁਰੂ ਮਹਾਰਾਜ ਦੇ ਚਰਨ ਦੱਬਣ ਦੇ ਪ੍ਰਯਾਸ ਕਰਦੀ ਹੈ ਤੇ ਹੌਲੀ-ਹੌਲੀ ਮੁਸਕਰਾਉਂਦੀ ਹੈ ਤੇ ਅੰਦਰੋਂ ਚਾਹੁੰਦੀ ਹੈ ਕਿ ਅੱਜ ਮੈਂ ਇਹਨਾਂ ਸੰਤਾਂ ਦਾ ਦਿਲ ਡੋਲਾ ਦਿਆਂ। ਹੁਣ ਸੰਗਤ ਜੀ, ਜੇ ਗੁਰੂ ਨਾਨਕ ਪਾਤਸ਼ਾਹ ਜੀ ਡੋਲ ਗਏ, ਫਿਰ ਰਹਿ ਕੌਣ ਗਿਆ? ਹੁਣ ਉਹ ਤਾਂ ਆਪ ਨਿਰੰਕਾਰ ਨੇ, ਆਪ ਪਰਮੇਸ਼ਰ ਨੇ, ਉਹਨਾਂ ਨੂੰ ਕੌਣ ਡੁਲਾ ਸਕਦਾ? ਉਹ ਮਹਾਰਾਜ ਦੇ ਚਰਨ ਘੁੱਟਣ ਦਾ ਪ੍ਰਯਾਸ ਕਰਦੀ ਹੈ, ਮੁਸਕਰਾਉਂਦੀ ਹੈ ਤੇ ਟੇਢੀਆਂ ਅੱਖਾਂ ਨਾਲ ਗੁਰੂ ਮਹਾਰਾਜ ਨੂੰ ਦੇਖਦੀ ਹੈ। ਮਹਾਰਾਜ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਹੈ, ਪੁੱਛਦੀ ਹੈ ਵੀ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਮ ਕੀ ਹੈ? ਇਹੋ ਜਿਹੀਆਂ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਹੈ। ਕਵੀ ਭਾਈ ਸੰਤੋਖ ਸਿੰਘ ਜੀ ਇੱਥੇ ਲਿਖਦੇ ਨੇ ਵੀ ਉਸ ਇਸਤਰੀ ਦੇ ਬੋਲ ਕਾਮ ਦੀ ਬੀਨ ਵਰਗੇ ਸਨ। ਉਹ ਇਹੋ ਜਿਹੀ ਸੀ ਕਿ ਦੇਵਤਿਆਂ ਨੂੰ ਵੀ ਆਪਣੇ ਅਧੀਨ ਕਰ ਸਕਦੀ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਸ਼ਾਂਤ ਬੈਠੇ ਸਨ। ਪਦਮਨੀ ਗੁਰੂ ਮਹਾਰਾਜ ਨੂੰ ਅੱਗਿਓਂ ਐ ਕਹਿਣ ਲੱਗੀ, ਕਹਿੰਦੀ ਸੰਤ ਜੀ, ਮੈਂ ਤੁਹਾਡੇ ਦਰਸ਼ਨ ਕਰਨ ਆਈ ਹਾਂ, ਮੈਨੂੰ ਦਰਸ਼ਨ ਤਾਂ ਦਿਓ। ਮਹਾਰਾਜ ਨੂੰ ਇੰਜ ਕਹਿੰਦੀ ਹੈ, ਕਹਿਣ ਲੱਗੀ ਵੀ ਜਿਵੇਂ ਮੈਂ ਤੁਹਾਨੂੰ ਟੇਢੀਆਂ ਨਿਗਾਹ ਨਾਲ ਵੇਖਦੀ ਹਾਂ, ਉਵੇਂ ਤੁਸੀਂ ਵੀ ਮੈਨੂੰ ਵੇਖੋ।
ਉਹਨੂੰ ਇਹ ਨਹੀਂ ਪਤਾ ਵੀ ਖੁਦ ਨਿਰੰਕਾਰ ਨੇ ਮਹਾਰਾਜ, ਇਹ ਨਹੀਂ ਪਤਾ ਉਹਨੂੰ, ਆਮ ਪੁਰਸ਼ ਹੀ ਸਮਝ ਕੇ ਬੈਠੀ ਹੈ ਮਹਾਰਾਜ ਨੂੰ। ਕਹਿੰਦੀ, ਮੇਰਾ ਨਾਮ ਪਦਮਨੀ ਹੈ, ਇੱਥੇ ਜਿੰਨੀਆਂ ਵੀ ਇਸਤਰੀਆਂ ਨੇ ਮੈਂ ਸਾਰਿਆਂ ਚੋਂ ਸੋਹਣੀ ਹਾਂ। ਮਹਾਰਾਜ, ਇੱਕ ਵਾਰ ਮੇਰੇ ਰੂਪ ਵੱਲ ਤਾਂ ਵੇਖੋ, ਕਿੰਨਾ ਸੁੰਦਰ ਸਰੂਪ ਹੈ ਮੇਰਾ। ਮਹਾਰਾਜ, ਨੇਤਰ ਖੋਲੋ, ਕੋਈ ਮੇਰੇ ਨਾਲ ਵੀ ਬਚਨ ਬਿਲਾਸ ਕਰੋ। ਮਹਾਰਾਜ, ਜਿਵੇਂ ਮੈਂ ਤੁਹਾਨੂੰ ਵੇਖਦੀ ਹਾਂ ਉਵੇਂ ਮੈਨੂੰ ਵੇਖੋ। ਉਹ ਇਹੋ ਜਿਹੇ ਮਹਾਰਾਜ ਨੂੰ ਬਚਨ ਕਰਦੀ ਹੈ। ਕਹਿੰਦੀ, ਮੈਂ ਸੁਣਿਆ ਵੀ ਤੁਸੀਂ ਸਾਰਿਆਂ ਦੀ ਸ਼ਰਧਾ ਪੂਰੀ ਕਰਦੇ ਹੋ, ਮੇਰੀ ਵੀ ਸ਼ਰਧਾ ਪੂਰੀ ਕਰੋ। ਸੰਗਤ ਜੀ, ਹਰੀ ਸਿੰਘ ਨਲੂਏ ਨਾਲ ਵੀ ਇਹ ਕੰਮ ਹੋਇਆ ਸੀ। ਦੁਸ਼ਮਣਾਂ ਨੇ ਇੱਕ ਬੀਬੀ ਨੂੰ ਹਰੀ ਸਿੰਘ ਨਲੂਏ ਕੋਲ ਭੇਜਿਆ। ਉਹ ਸੋਚਦੀ ਸੀ ਕਿ ਮੈਂ ਹਰੀ ਸਿੰਘ ਨਲੂਏ ਦਾ ਮਨ ਡਲਾ ਦਾਂ। ਉਹ ਹਰੀ ਸਿੰਘ ਨਲੂਏ ਨੂੰ ਕਹਿੰਦੀ ਵੀ ਮੈਨੂੰ ਤਾਂ ਤੇਰੇ ਵਰਗਾ ਪੁੱਤਰ ਚਾਹੀਦਾ। ਹਰੀ ਸਿੰਘ ਨਲੂਆ ਜੱਤ ਸੱਤ ਵਿੱਚ ਪੱਕੇ ਸਨ। ਉਹ ਬੀਬੀ ਨੂੰ ਕਹਿੰਦੇ ਵੀ ਮਾਈ, ਮੇਰੇ ਵਰਗਾ ਤਾਂ ਮੈਂ ਹੀ ਹਾਂ, ਤੇ ਤੈਨੂੰ ਅੱਜ ਤੋਂ ਬਾਅਦ ਮੈਂ ਆਪਣੀ ਮਾਂ ਮੰਨਦਾ ਤੇ ਤੂੰ ਮੈਨੂੰ ਆਪਣਾ ਪੁੱਤਰ ਮੰਨ ਲੈ। ਸੋ ਇਹੋ ਜਿਹੇ ਬਚਨ ਜਦੋਂ ਉਹ ਇਸਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਕਰਦੀ ਹੈ ਤਾਂ ਉਦੋਂ ਆਪ ਪਰਮੇਸ਼ਰ ਨਿਰੰਕਾਰ ਸਰੂਪ Guru nanak dev ji ਮਹਾਰਾਜ ਮਹਾਰਾਜ ਨੇ ਨੇਤਰ ਖੋਲ ਕੇ ਉਸ ਇਸਤਰੀ ਦੇ ਨਾਲ ਬਚਨ ਕੀਤੇ। ਮਹਾਰਾਜ ਕਹਿੰਦੇ, ਪਦਮਨੀ, ਤੂੰ ਆਪਣਾ ਸਰੀਰ ਸਫਲ ਕਰਨ ਦੀ ਗੱਲ ਕਰਦੀ ਹੈ, ਆ ਤੈਨੂੰ ਮੈਂ ਇੱਕ ਗੱਲ ਦੱਸਾਂ ਵੀ ਇਹਦੇ ਨਾਲ ਤਾਂ ਤੇਰਾ ਸਾਰਾ ਜਨਮ ਹੀ ਸਫਲਾ ਹੋ ਜਾਏਗਾ। ਉਹ ਇਸਤਰੀ ਬੜਾ ਹੈਰਾਨ ਹੁੰਦੀ ਹੈ। ਮਹਾਰਾਜ ਕਹਿੰਦੇ, ਪਦਮਨੀ, ਜੇ ਜਨਮ ਸਫਲਾ ਕਰਨਾ ਹੈ ਤਾਂ ਨਿਰੰਕਾਰ ਦਾ ਸਿਮਰਨ ਕਰਿਆ ਕਰ, ਆ ਪੁੱਠੇ ਕੰਮ ਨਾ ਕਰ। ਤੁਸੀਂ ਕੱਲ ਵੀ ਸੁਣਿਆ ਸੀ ਵੀ ਰਾਜੇ ਸ਼ਿਵਨਾਭ ਨੇ ਇਹ ਦੂਜੀ ਵਾਰ ਇਸਤਰੀਆਂ ਭੇਜੀਆਂ। ਰਾਜਾ ਸ਼ਿਵਨਾਭ ਨੇ ਪਹਿਲਾਂ ਵੀ ਇਸਤਰੀਆਂ ਭੇਜੀਆਂ ਸਨ। ਸੋ ਮਹਾਰਾਜ ਨੇ ਉਦੋਂ ਵੀ ਪਹਿਲਾਂ ਵੀ ਇਹਨਾਂ ਇਸਤਰੀਆਂ ਨੂੰ ਆਪਣੀਆਂ ਧੀਆਂ ਕਿਹਾ ਸੀ। ਸਾਰੇ ਉੱਥੇ ਹੈਰਾਨ ਸਨ ਵੀ ਅੱਜ ਤੱਕ ਜਿੰਨੇ ਵੀ ਸੰਤ ਆਏ ਸਨ ਉਹਨਾਂ ਨੇ ਵੀ ਇਹਨਾਂ ਇਸਤਰੀਆਂ ਨੂੰ ਮੈਲੀ ਨਿਗਾਹ ਨਾਲ ਦੇਖਿਆ ਸੀ, ਪਰ ਇੱਕ ਇਹੋ ਜਿਹੇ ਸੰਤ ਨੇ ਜਿਨ੍ਹਾਂ ਨੇ ਇਹ ਵੈਸ਼ਿਆਂ ਨੂੰ ਵੀ ਆਪਣੀ ਪੁੱਤਰੀ ਕਿਹਾ, ਆਪਣੀ ਧੀ ਕਿਹਾ। ਪਿਆਰਿਓ, ਗਨਕਾ ਦਾ ਜੀਵਨ ਕਿਹਨੇ ਬਦਲਿਆ ਸੀ? ਗਨਕਾ ਦਾ ਵੀ ਜੀਵਨ ਇੱਕ ਮਹਾਂਪੁਰਖ ਨੇ ਬਦਲਿਆ ਸੀ। ਕਹਿੰਦੇ ਵੀ ਬੜੀ ਪਾਪਨ ਸੀ, ਧਨ ਦੇ ਕਰਕੇ ਆਪਣਾ ਸਰੀਰ ਵੇਚਦੀ ਸੀ। ਪਾਪਾਂ ਦਾ ਹਾਰ ਉਹਦੇ ਗਲ ਵਿੱਚ ਪੈ ਗਿਆ ਸੀ। ਕਹਿੰਦੇ ਵੀ ਪਰ ਗਣਕਾ ਨੂੰ ਨਹੀਂ ਪਤਾ ਲੱਗਿਆ ਵੀ ਇੱਕ ਮਹਾਂਪੁਰਖ ਉਹ ਗਣਕਾ ਦੇ ਵਿਹੜੇ ਵਿੱਚ ਆ ਕੇ ਖਲੋ ਗਿਆ। ਹੁਣ ਉਹ ਅੱਡਾ ਬਦਨਾਮ ਸੀ। ਬਦਨਾਮ ਅੱਡੇ ਤੇ ਕੋਈ ਜਾਵੇ ਤਾਂ ਉਹ ਵੀ ਬਦਨਾਮ ਹੋ ਜਾਂਦਾ। ਉਹ ਸੋਚਦੀ ਹੈ ਵੀ ਇੱਥੇ ਸੰਤ ਕਿਉਂ ਤੁਰਿਆ ਫਿਰਦਾ। ਬਾਹਰ ਮੀਂਹ ਪੈਂਦਾ ਸੀ।
ਉਹਨੂੰ ਲੱਗਿਆ ਵੀ ਮੇਰਾ ਗਾਹਕ ਆਇਆ। ਪਰ ਗਣਕਾ ਉਦੋਂ ਹੈਰਾਨ ਹੋ ਗਈ ਜਦੋਂ ਉਹ ਸੰਤਾਂ ਨੇ, ਉਹ ਮਹਾਂਪੁਰਖ ਨੇ ਗਣਕਾ ਨੂੰ ਕਿਹਾ, ਬੱਚੀ, ਬਾਹਰ ਮੀਂਹ ਪੈਂਦਾ ਹੈ, ਮੈਂ ਇੱਕ ਰਾਤ ਕੱਟਣੀ ਹੈ। ਉਹ ਗਣਕਾ ਨੇ ਮਹਾਂਪੁਰਖ ਜਾਣ ਕੇ ਬਹੁਤ ਵਿਰਾਗ ਕੀਤਾ, ਬਹੁਤ ਰੋਈ। ਉਹ ਮਹਾਂਪੁਰਖਾਂ ਨੇ ਗਣਕਾ ਦੀ ਭੈੜੀ ਮੱਤ ਵੇਖ ਕੇ ਉਸ ਤੇ ਦਇਆ ਕੀਤੀ। ਹੁਣ ਸੰਗਤ ਜੀ, ਰੱਬ ਦੇ ਪਿਆਰਿਆਂ ਕੋਲ ਪਰਮਾਤਮਾ ਨਾਲ ਜੋੜਨ ਦਾ ਤਰੀਕਾ ਹੁੰਦਾ। ਉਹ ਮਹਾਂਪੁਰਖਾਂ ਨੇ ਗਣਕਾ ਨੂੰ ਇੱਕ ਤੋਤਾ ਦਿੱਤਾ। ਤੋਤਾ ਦੇ ਕੇ ਆਖਿਆ, ਗਣਕਾ, ਇਹਨੂੰ ਮਰਾ ਮਰਾ ਕਹਿਣਾ ਸਿਖਾ ਦੇ। ਹੁਣ ਕੋਈ ਪਾਪੀ ਬੰਦਾ ਸਿੱਧਾ ਨਾਮ ਜਪਣ ਲੱਗ ਜੇ, ਉਹਦਾ ਧਿਆਨ ਨਹੀਂ ਲੱਗਦਾ। ਸੋ ਗਣਕਾ ਹੁਣ ਸਾਰੀ ਦਿਹਾੜੀ ਉਸ ਤੋਤੇ ਦੇ ਕੋਲ ਬੈਠੀ ਰਹਿੰਦੀ ਹੈ। ਤੋਤੇ ਨੂੰ ਕਹਿੰਦੀ ਹੈ, ਬੋਲ ਮਰਾ। ਤੋਤਾ ਅੱਗੇ ਬੋਲਦਾ ਮਰਾ। ਉਹ ਗਣਕਾ ਫੇਰ ਬੋਲਦੀ ਹੈ, ਬੋਲ ਮਰਾ। ਉਹ ਤੋਤਾ ਬੋਲਦਾ ਮਰਾ। ਮਰਾ ਮਰਾ ਵਾਰ-ਵਾਰ ਬੋਲਦੇ ਹੋਏ ਉਹ ਅੱਖਰ ਸਿੱਧਾ ਹੋ ਗਿਆ, ਉਹ ਬਣ ਗਿਆ ਰਾਮ। ਜੇ ਲਗਾਤਾਰ ਅਸੀਂ ਮਰਾ ਮਰਾ ਬੋਲਾਂਗੇ ਤਾਂ ਵਿੱਚੋਂ ਰਾਮ ਨਿਕਲਦਾ। ਸੋ ਤੋਤਾ ਮਰਾ ਮਰਾ ਬੋਲਦੇ ਹੋਏ ਗਣਕਾ ਦੇ ਪਿੱਛੇ ਰਾਮ ਰਾਮ ਬੋਲਣ ਲੱਗ ਪਿਆ। ਉਹ ਗਣਕਾ ਹੁਣ ਸਾਰੇ ਸਮੇਂ ਰਾਮ ਰਾਮ ਜਪਦੀ ਹੈ। ਪਹਿਲਾਂ ਉਹਦੀ ਸਾਰੀ ਰਾਤ ਵਿਸ਼ੇ ਵਿਕਾਰਾਂ ਵਿੱਚ ਲੰਘਦੀ ਸੀ ਤੇ ਹੁਣ ਉਹ ਸਾਰੀ ਰਾਤ ਰਾਮ ਰਾਮ ਜਪਦੀ ਹੈ। ਉਹ ਅੱਗੇ ਅੱਗੇ ਜਪਦੀ ਹੈ ਤੇ ਤੋਤਾ ਪਿੱਛੇ ਪਿੱਛੇ ਜਪਦਾ। ਸੰਗਤ ਜੀ, ਰੱਬ ਦਾ ਨਾਮ ਜਪਣ ਨਾਲ ਉਹ ਗਣਕਾ ਵੀ ਬੈਕੁੰਠ ਵਿੱਚ ਗਈ। ਜਿੱਥੇ ਉਹਨੇ ਨਰਕਾਂ ਵਿੱਚ ਜਾਣਾ ਸੀ, ਉਹ ਮਹਾਂਪੁਰਖ ਦੀ ਦਇਆ ਕਰਨ ਨਾਲ, ਉਹਨਾਂ ਦੇ ਇੱਕ ਬਚਨ ਨਾਲ ਉਹਦੀ ਜ਼ਿੰਦਗੀ ਬਦਲ ਗਈ। ਪਰਮਾਤਮਾ ਦਾ ਨਾਮ ਜਪਦੇ ਹੋਏ ਵਿਕਾਰਾਂ ਚੋਂ ਬਾਹਰ ਆ ਗਈ ਤੇ ਉਹਨੂੰ ਬੈਕੁੰਠ ਵਿੱਚ ਨਿਵਾਸ ਮਿਲਿਆ। ਸੋ ਗਣਕਾ ਦਾ ਵੀ ਭਲਾ ਹੋ ਗਿਆ। ਸੰਗਤ ਜੀ, ਰੱਬ ਦਾ ਪਿਆਰਾ ਉਹੀ ਹੈ ਜਿਹਨੂੰ ਗਣਕਾ ਵਰਗੀ ਵੈਸ਼ਿਆਂ ਵਿੱਚ ਵੀ ਆਪਣੀ ਬੱਚੀ ਦਿਸੇ, ਆਪਣੀ ਪੁੱਤਰੀ ਦਿਸੇ। ਜਿਹਨੂੰ ਵੈਸ਼ਿਆਂ ਵਿੱਚ ਵੈਸ਼ਿਆ ਹੀ ਨਜ਼ਰ ਆਉਂਦੀ ਹੈ, ਉਹ ਠੀਕ ਹੈ ਸਾਧਕ ਹੋ ਸਕਦਾ, ਪਰ ਸਾਧੂ ਨਹੀਂ ਹੋ ਸਕਦਾ। ਸਾਧਨਾ ਕਰਨ ਵਾਲਾ ਹੋ ਸਕਦਾ ਹੈ, ਪਰ ਉਹ ਗੁਰਮੁਖ ਨਹੀਂ ਹੋ ਸਕਦਾ, ਕਿਉਂਕਿ ਗੁਰਮੁਖਾਂ ਦਾ ਸੰਬੰਧ ਜੋਤ ਨਾਲ ਹੁੰਦਾ ਹੈ ਕਿ ਜਿਹੜੀ ਜੋਤ ਮੇਰੇ ਵਿੱਚ ਹੈ, ਉਹੀ ਜੋਤ ਇਹਦੇ ਵਿੱਚ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ Guru nanak dev ji ਨੇ ਉਹਨਾਂ ਇਸਤਰੀਆਂ ਨੂੰ ਜਿਹੜੀਆਂ ਤਿਆਰ ਹੋ ਕੇ ਆਈਆਂ ਸਨ, ਮਹਾਰਾਜ ਨੇ ਉਹਨਾਂ ਨੂੰ ਬੱਚੀਆਂ ਕਿਹਾ, ਆਪਣੀਆਂ ਧੀਆਂ ਕਿਹਾ। ਮਹਾਰਾਜ ਕਹਿੰਦੇ, ਸਿਮਰਨ ਕਰੋ, ਨਾਮ ਜਪੋ, ਤੁਹਾਡਾ ਸਰੀਰ ਸਫਲਾ ਹੋਏਗਾ। ਮਹਾਰਾਜ ਕਹਿੰਦੇ, ਕੀ ਤੁਸੀਂ ਵਿਕਾਰਾਂ ਵਿੱਚ ਪੈ ਕੇ ਆਪਣੀ ਉਮਰ ਖਰਾਬ ਕਰ ਰਹੇ ਹੋ?
ਪਿਆਰਿਓ, ਇਹ ਸਰੀਰ ਬਹੁਤ ਕੀਮਤੀ ਹੈ। ਇਸ ਸਰੀਰ ਦੇ ਉੱਤੇ ਆਤਮਾ ਨੇ ਸਵਾਰ ਹੋ ਕੇ ਪਰਮਾਤਮਾ ਤੱਕ ਪਹੁੰਚਣਾ, ਤਾਂ ਜਿੰਨਾ ਹੋ ਸਕੇ ਇਸ ਸਰੀਰ ਤੋਂ ਭਗਤੀ ਕਰਾਉਣੀ ਚਾਹੀਦੀ ਹੈ। ਨਹੀਂ ਤਾਂ ਆਹੀ ਸਰੀਰ ਇੱਕ ਸਮਾਂ ਆਉਂਦਾ, ਉਹ ਗਲ ਜਾਂਦਾ ਤੇ ਖਤਮ ਹੋ ਜਾਂਦਾ। ਉਹ ਸਰੀਰ ਜਿਹੜਾ ਇੱਕ ਸਮੇਂ ਬਹੁਤ ਚੰਗਾ ਲੱਗਦਾ ਸੀ, ਹੁਣ ਇੱਕ ਸਮਾਂ ਉਹ ਆਉਂਦਾ ਹੈ, ਉਸੇ ਸਰੀਰ ਨੂੰ ਵੇਖਣ ਦਾ ਦਿਲ ਨਹੀਂ ਕਰਦਾ। ਸੰਗਤ ਜੀ, ਆਪ ਜੀ ਨੂੰ ਅਜਾਮਲ ਦੀ ਸਾਖੀ ਦਾ ਪਤਾ ਹੋਣਾ। ਜਦੋਂ ਅਜਾਮਲ ਦੀ ਉਮਰ ਚੰਗੀ ਸੀ, ਸਰੀਰ ਚੰਗਾ ਸੀ, ਉਹਨੇ ਉਦੋਂ ਨਾਮ ਨਹੀਂ ਜਪਿਆ, ਉਦੋਂ ਵਿਕਾਰ ਕੀਤੇ। ਤੇ ਜਦੋਂ ਉਹ ਬਜ਼ੁਰਗੀ ਚ ਆ ਗਿਆ, ਸੰਤਾਨ ਵੱਡੀ ਹੋ ਗਈ, ਤਾਂ ਉਹਨਾਂ ਦੇ ਘਰੇ ਮਹਾਂਪੁਰਖ ਆਏ। ਮਹਾਂਪੁਰਖਾਂ ਨੇ ਸੋਚਿਆ ਵੀ ਇਹਦਾ ਭਲਾ ਕਰਨਾ ਚਾਹੀਦਾ। ਉਹਨਾਂ ਨੇ ਕੀ ਕੀਤਾ ਵੀ ਉਹਨਾਂ ਦੇ ਛੋਟੇ ਪੁੱਤਰ ਦਾ ਨਾਮ ਉਹਨਾਂ ਨੇ ਨਰਾਇਣ ਰੱਖਤਾ। ਕਹਿੰਦੇ, ਲੈ ਤੇਰੇ ਕੋਲ ਉੱਦਾਂ ਨਹੀਂ ਨਾਮ ਜਪਿਆ ਜਾਣਾ, ਤੂੰ ਆਪਣੇ ਪੁੱਤ ਦਾ ਨਾਮ ਲਈ ਜਾਇਆ ਕਰ, ਨਰਾਇਣ ਨਰਾਇਣ ਕਹੀ ਜਾਇਆ ਕਰ। ਕਹਿੰਦੇ ਵੀ ਜਦੋਂ ਉਹਦਾ ਅੰਤਲਾ ਸਮਾਂ ਆਇਆ, ਉਹਨੇ ਉੱਚੀ ਸਾਰੀ ਆਵਾਜ਼ ਮਾਰੀ ਆਪਣੇ ਪੁੱਤਰ ਨੂੰ, ਕਹਿੰਦਾ ਨਰਾਇਣ। ਜਦੋਂ ਉਹਨੇ ਨਰਾਇਣ ਬੋਲਿਆ, ਉਹਦਾ ਅਖੀਰਲਾ ਸਵਾਸ ਸੀ ਉਹ। ਤੇ ਕਹਿੰਦੇ ਨੇ ਵੀ ਉਹ ਅਜਾਮਲ ਉਸ ਵੇਲੇ ਸੱਚਖੰਡ ਨੂੰ ਚਲਾ ਗਿਆ। ਪਹਿਲਾਂ ਉਹਨੇ ਵਿਕਾਰ ਭੋਗੇ ਸੀ ਰੱਜ ਕੇ। ਉਹ ਮਹਾਂਪੁਰਖਾਂ ਨੇ, ਰੱਬ ਦੇ ਪਿਆਰਿਆਂ ਨੇ ਉਹਦਾ ਭਲਾ ਕਰਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਇਸਤਰੀਆਂ ਨੂੰ ਕਹਿ ਰਹੇ ਨੇ, ਰਾਤ ਦਾ ਸਮਾਂ ਹੈ, ਭਾਈ ਬਾਲਾ ਜੀ ਤੇ bhai mardana ji ਵੀ ਨਾਲ ਨੇ ਮਹਾਰਾਜ ਦੇ। ਉਹ ਸੋਲਾਂ ਇਸਤਰੀਆਂ ਮਹਾਰਾਜ ਕੋਲ ਆਈਆਂ ਸਨ। ਮਹਾਰਾਜ ਕਹਿੰਦੇ, ਬੱਚਿਓ, ਆਪਣੀ ਜ਼ਿੰਦਗੀ ਨੂੰ ਐਵੇਂ ਵਿਅਰਥ ਨਾ ਜਾਣ ਦਿਓ। ਮਹਾਰਾਜ ਕਹਿੰਦੇ, ਤੁਹਾਡੀ ਇਸ ਕੰਮ 'ਚ ਉਮਰ ਵਿਅਰਥ ਹੋ ਰਹੀ ਹੈ, ਕਿਉਂਕਿ ਜਦੋਂ ਬਜ਼ੁਰਗੀ ਆਉਂਦੀ ਹੈ ਉਦੋਂ ਨਾਮ ਨਹੀਂ ਜਪਿਆ ਜਾਂਦਾ। ਕਹਿੰਦੇ ਨੇ ਕਿ ਸਾਰਿਆਂ ਨੂੰ ਜਵਾਨੀ ਚੰਗੀ ਲੱਗਦੀ ਹੈ, ਤੇ ਕੋਈ ਮਹਾਂਪੁਰਖ ਕਹਿੰਦੇ ਵੀ ਰੱਬ ਨੂੰ ਵੀ ਜਵਾਨੀ ਚੰਗੀ ਲੱਗਦੀ ਹੈ। ਕਿਉਂ? ਕਿਉਂਕਿ ਜਵਾਨੀ ਦੇ ਵਿੱਚ ਬੰਦਾ ਭੱਜ ਨੱਠ ਕੇ ਸਾਰੇ ਕੰਮ ਕਰ ਲੈਂਦਾ ਹੈ, ਸਰੀਰ ਵਿੱਚ ਫੁਰਤੀ ਹੁੰਦੀ ਹੈ, ਤਾਂ ਉਸ ਸਮੇਂ ਬੰਦਾ ਰੱਜ ਕੇ ਨਾਮ ਜਪ ਸਕਦਾ ਹੈ, ਚੌਂਕੜੇ ਲਾ ਸਕਦਾ ਹੈ। ਬਜ਼ੁਰਗੀ 'ਚ ਕਿੱਥੇ ਨਾਮ ਜਪਿਆ ਜਾਂਦਾ? ਸੋ ਮਹਾਰਾਜ ਕਹਿੰਦੇ, ਬੱਚਿਓ ਵੀ ਆਪਣੀ ਉਮਰ ਨਾ ਵਿਅਰਥ ਕਰੋ। ਮਹਾਰਾਜ ਕਹਿੰਦੇ, ਤੁਸੀਂ ਸੋਲਾਂ ਦੀਆਂ ਸੋਲਾਂ ਇਸਤਰੀਆਂ ਮੁਕਤ ਹੋ ਜਾਓਗੀਆਂ, ਪਰ ਪੁੱਠੇ ਕੰਮ ਛੱਡਣੇ ਪੈਣੇ ਆ ਤੇ ਵਾਹਿਗੁਰੂ ਦਾ ਸਿਮਰਨ ਕਰਨਾ ਪੈਣਾ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਇਹਨਾਂ ਵੈਸ਼ਿਆਂ ਨੂੰ ਵੀ ਉਪਦੇਸ਼ ਦਿੰਦੇ ਆ ਕਿ ਨਾਮ ਜਪ ਕੇ ਤੁਹਾਡਾ ਭਲਾ ਹੋ ਜਾਏਗਾ, ਤੁਸੀਂ ਮੁਕਤ ਹੋ ਜਾਓਗੇ। ਸੋ ਸੰਗਤ ਜੀ, ਆਪਾਂ ਆਪਣੀ ਬਹੁਤ ਉਮਰ ਐਂ ਵਿਅਰਥ ਕਰ ਦਿੱਤੀ ਹੈ। ਉਹੀ ਉਮਰ ਲੇਖੇ ਵਿੱਚ ਹੈ ਜਿਹੜੀ ਉਮਰ ਵਿੱਚ ਆਪਾਂ ਨਾਮ ਜਪਿਆ।
ਸੰਗਤ ਕੀਤੀ ਹੈ, ਬੰਦਗੀ ਕੀਤੀ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਰਾਜਾ ਸ਼ਿਵਨਾਭ ਦੇ ਬਾਗ ਵਿੱਚ ਬੈਠੇ ਨੇ। ਮਹਾਰਾਜ ਉਹਨਾਂ ਵੈਸ਼ਿਆਂ ਨੂੰ ਉਪਦੇਸ਼ ਦਿੰਦੇ ਆ ਕਿ ਬੱਚਿਓ, ਨਾਮ ਜਪੋ, ਤੁਸੀਂ ਸਾਰੇ ਮੁਕਤ ਹੋ ਜਾਓਗੇ। ਪਰਮਾਤਮਾ ਦੇ ਨਾਮ ਵਿੱਚ ਇੰਨੀ ਤਾਕਤ ਹੈ। ਸੰਗਤ ਜੀ, ਜਿਸ ਨਾਮ ਨੂੰ ਜਪ ਕੇ ਗੰਗਾ ਵਰਗੀ ਤਰ ਸਕਦੀ ਹੈ, ਤਾਂ ਅਸੀਂ ਕਿਉਂ ਨਹੀਂ? ਬਸ ਲੋੜ ਕਿਸ ਚੀਜ਼ ਦੀ ਹੈ? ਥੋੜਾ ਉਦਮ ਕਰਨ ਦੀ ਲੋੜ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਕੋਲੋਂ ਉਦਮ ਕਰਾਉਣ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਅਗਲੇ ਪ੍ਰਸੰਗ ਦੀ ਕਥਾ ਕੱਲ ਨੂੰ ਸਰਵਣ ਕਰਾਂਗੇ।